ਵੈਸੇ ਤਾਂ ਇਹੋ ਜਿਹੀਆਂ ਗੱਲਾਂ ਤੇ ਲੋਕ ਘੱਟ ਹੀ ਯਕੀਨ ਕਰਦੇ ਆ, ਪਰ ਇਹ ਇੱਕ ਸੱਚੀ ਕਹਾਣੀ ਆ। ਇੱਕ ਐਸੀ ਡੋਲ ਦੀ ਕਹਾਣੀ ਜਿਸ ਬਾਰੇ ਕਿਹਾ ਜਾਂਦਾ ਕਿ ਇਸ ਵਿੱਚ ਕਿਸੇ ਦੀ ਆਤਮਾ ਰਹਿੰਦੀ ਆ, ਆਪਣੇ ਆਪ ਚੱਲ ਪੈਂਦੀ ਆ। ਇਹ ਡੋਲ ਜਿਸ ਜਿਸ ਕੋਲ ਵੀ ਗਈ, ਉੱਥੇ ਨੁਕਸਾਨ ਹੀ ਕੀਤਾ। ਫਿਰ ਚਰਚ ਦੇ ਫਾਦਰ ਤੇ ਉੱਥੋਂ ਦੇ ਪੈਰਾਨਾਰਮਲ ਐਕਟੀਵਿਟੀ ਐਕਸਪਰਟਸ ਦੀ ਲੰਬੀ ਬਹਿਸ ਤੋਂ ਬਾਅਦ ਇਸ ਡੋਲ ਵਿੱਚ ਰਹਿੰਦੀ ਆਤਮਾ ਨੂੰ ਤੰਤਰ ਮੰਤਰ ਤੇ ਪਵਿੱਤਰ ਜਲ ਨਾਲ ਸ਼ਾਂਤ ਕਰਕੇ ਸ਼ੀਸ਼ੇ ਦੇ ਸ਼ੋਕੇਸ ਵਿੱਚ ਬੰਦ ਕਰ ਦਿੱਤਾ ਗਿਆ। ਅੱਜ ਵੀ ਇਹ ਡੋਲ ਅਮਰੀਕਾ ਦੇ ਵਾਰੇਨ occulte museum ਵਿੱਚ ਰੱਖੀ ਹੋਈ ਆ। ਇਸ ਤੇ ਕਈ ਫਿਲਮਾਂ ਵੀ ਬਣੀਆਂ। ਕੀ ਆ ਇਸ ਡੋਲ ਦੀ ਪੂਰੀ ਕਹਾਣੀ? ਤੁਹਾਨੂੰ ਵੀਡੀਓ ਵਿੱਚ ਸਾਰੀ ਕਹਾਣੀ ਦੱਸਾਂਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ GS Ghuriana. ਇਹ ਘਟਨਾ ਸ਼ੁਰੂ ਹੁੰਦੀ ਆ 1918 ਵਿੱਚ। ਅਮਰੀਕਾ ਵਿੱਚ ਜੌਨੀ ਗੋਰੇਲ ਨਾਂ ਦਾ ਇੱਕ ਲੇਖਕ ਬੱਚਿਆਂ ਬਾਰੇ ਕਹਾਣੀਆਂ ਤੇ ਕਾਮਿਕਸ ਲਿਖਦੇ ਸੀ। ਉਹਨਾਂ ਨੇ ਆਪਣੇ ਨਾਲ ਬੀਤੀ ਇਸ ਸੱਚੀ ਘਟਨਾ ਦਾ ਜ਼ਿਕਰ ਰੈਜਡੀ ਐਨ ਨਾਂ ਦੀ ਕਿਤਾਬ ਵਿੱਚ ਕੀਤਾ। ਲੇਖਕ ਦੇ ਘਰ ਵਿੱਚ ਇੱਕ ਬੱਚੀ ਦਾ ਜਨਮ ਹੁੰਦਾ ਤੇ ਨਾਂ ਰੱਖਿਆ ਜਾਂਦਾ ਮਾਰਸਲਾ। ਮਾਰਸਲਾ ਦੇ ਖਾਣ ਪੀਣ ਤੇ ਖੇਡਣ ਦਾ ਖਾਸ ਖਿਆਲ ਰੱਖਿਆ ਜਾਂਦਾ। ਇੱਕ ਦਿਨ ਜੌਨੀ ਗਰੇਲ ਨੂੰ ਆਪਣੇ ਘਰ ਦੇ ਪਿਛਲੇ ਪਾਸੇ ਇੱਕ ਡੋਲ ਪਈ ਮਿਲਦੀ ਆ। ਜੌਨੀ ਨੇ ਸੋਚਿਆ ਸ਼ਾਇਦ ਇਹ ਗਵਾਂਢੀਆਂ ਦੇ ਕਿਸੇ ਬੱਚੇ ਨੇ ਰੱਖੀ ਹੋ ਸਕਦੀ ਆ। ਉਹਨੇ ਆਸ-ਪਾਸ ਦੇ ਘਰਾਂ ਤੋਂ ਪੁੱਛਿਆ, ਪਰ ਇਹ ਡੋਲ ਕਿਸੇ ਦੀ ਨਹੀਂ ਸੀ। ਜੌਨੀ ਉਸ ਡੋਲ ਨੂੰ ਆਪਣੇ ਘਰ ਵਿੱਚ ਲੈ ਆਏ ਤੇ ਆਪਣੀ ਬੇਟੀ ਮਾਰਸ਼ਲਾ ਨੂੰ ਦੇ ਦਿੱਤੀ। ਮਾਰਸ਼ਲਾ ਡੋਲ ਵੇਖ ਕੇ ਬਹੁਤ ਖੁਸ਼ ਹੋਈ ਤੇ ਸਾਰਾ ਦਿਨ ਉਹਦੇ ਨਾਲ ਖੇਡਦੀ ਰਹਿੰਦੀ। ਖਾਣਾ ਖਾਣ ਵੇਲੇ ਵੀ ਉਸ ਨੂੰ ਕੋਲ ਰੱਖਦੀ, ਰਾਤ ਨੂੰ ਸੌਂਦੀ ਤਾਂ ਵੀ ਆਪਣੇ ਨਾਲ ਪਾ ਕੇ ਸੌਂਦੀ। ਇੱਕ ਦਿਨ ਉਹ ਡੋਲ ਅਚਾਨਕ ਘਰੋਂ ਗਾਇਬ ਹੋ ਜਾਂਦੀ ਆ। ਜੌਨੀ ਤੇ ਉਸ ਦੀ ਬੇਟੀ ਨੇ ਬਹੁਤ ਲੱਭਿਆ, ਪਰ ਉਹ ਡੋਲ ਕਿਤੇ ਨਹੀਂ ਮਿਲਦੀ। ਫਿਰ 13 ਸਾਲ ਦੀ ਮਾਰਸ਼ਲਾ ਅਚਾਨਕ ਬਿਮਾਰ ਹੋ ਜਾਂਦੀ ਆ। ਉਹਨੂੰ ਹਸਪੀਟਲ ਵਿੱਚ ਦਾਖਲ ਕਰਵਾਇਆ ਜਾਂਦਾ। ਡਾਕਟਰ ਨੇ ਇੰਜੈਕਸ਼ਨ ਲਾਇਆ ਤਾਂ ਦਵਾਈ ਗਲਤ ਅਸਰ ਕਰ ਗਈ, ਮਾਰਸ਼ਲਾ ਦੀ ਮੌਤ ਹੋ ਜਾਂਦੀ ਆ। ਫਿਰ ਜੌਨੀ ਗਰੈਲ ਨੇ ਕਿਤਾਬ ਲਿਖੀ। ਉਸ ਕਿਤਾਬ ਤੇ ਕਵਰ ਫੋਟੋ ਇਸ ਡੋਲ ਦੀ ਲਾਈ ਗਈ। ਇਹ ਕਿਤਾਬ ਲਾਂਚ ਕੀਤੀ ਗਈ। ਇਹ ਕਿਤਾਬ ਜਿਨ੍ਹਾਂ ਲੋਕਾਂ ਤੱਕ ਪਹੁੰਚੀ, ਉਹ ਬਹੁਤ ਹੈਰਾਨ ਹੋਏ। ਕਿਤਾਬ ਦੇ ਜ਼ਰੀਏ ਇਹ ਡੋਲ ਬਹੁਤ ਮਸ਼ਹੂਰ ਹੋ ਗਈ। ਸਮਾਂ ਲੰਘਿਆ, ਲੋਕ ਫਿਰ ਭੁੱਲ ਗਏ। 1970 ਤੱਕ 52 ਸਾਲ ਇਹ ਡੋਲ ਕਿੱਥੇ ਸੀ, ਕਿਸ ਕੋਲ ਸੀ, ਕਿਸੇ ਨੂੰ ਕੋਈ ਪਤਾ ਨਹੀਂ। 1970 ਵਿੱਚ ਇੱਕ ਖਿਡੌਣਿਆਂ ਵਾਲੀ ਦੁਕਾਨ ਤੇ ਇਹ ਡੋਲ ਵੇਖੀ ਗਈ। ਇੱਕ ਔਰਤ ਇਸ ਡੋਲ ਨੂੰ ਖਰੀਦ ਕੇ ਆਪਣੇ ਘਰ ਲੈ ਜਾਂਦੀ ਆ, ਕਿਉਂਕਿ ਉਹਨੇ ਆਪਣੀ ਬੇਟੀ ਡੋਨਾ ਦੇ ਬਰਥਡੇ ਤੇ ਇਹ ਡੋਲ ਗਿਫਟ ਕਰਨੀ ਸੀ। ਡੋਨਾ ਇੱਕ ਮੈਡੀਕਲ ਸਟੂਡੈਂਟ ਸੀ ਤੇ ਆਪਣੀਆਂ ਸਹੇਲੀਆਂ ਨਾਲ ਨਰਸਿੰਗ ਕਾਲਜ ਦੇ ਹੋਸਟਲ ਵਿੱਚ ਰਹਿੰਦੀ ਆ। ਡੋਨਾ ਦਾ ਬਰਥਡੇ ਆਇਆ ਤਾਂ ਉਹਦੀ ਮਾਂ ਨੇ ਇਹ ਡੋਲ ਗਿਫਟ ਕੀਤੀ। ਡੋਲ ਲੈ ਕੇ ਡੋਨਾ ਬਹੁਤ ਖੁਸ਼ ਹੋਈ ਤੇ ਆਪਣੇ ਨਾਲ ਹੋਸਟਲ ਵਿੱਚ ਲੈ ਜਾਂਦੀ ਆ। ਥੋੜੇ ਦਿਨਾਂ ਬਾਅਦ ਡੋਨਾ ਨੂੰ ਇਸ ਡੋਲ ਵਿੱਚ ਕੁਝ ਅਜੀਬ ਲੱਗਿਆ। ਉਹਨੂੰ ਐਂ ਲੱਗਿਆ ਜਿਵੇਂ ਇਹ ਡੋਲ ਉਹਦੇ ਵੱਲ ਵੇਖਦੀ ਹੋਵੇ, ਪਰ ਫਿਰ ਉਹਨੇ ਸੋਚਿਆ ਸ਼ਾਇਦ ਇਹ ਮੇਰਾ ਵਹਿਮ ਹੋਵੇ, ਕਿਉਂਕਿ ਉਹ ਭੂਤਾਂ ਪ੍ਰੇਤਾਂ ਤੇ ਆਤਮਾਵਾਂ ਵਿੱਚ ਯਕੀਨ ਨਹੀਂ ਸੀ ਰੱਖਦੀ। ਫਿਰ ਜਦੋਂ ਕਾਲਜ ਤੋਂ ਵਾਪਸ ਹੋਸਟਲ ਦੇ ਕਮਰੇ ਵਿੱਚ ਆਉਂਦੀ ਆ ਤਾਂ ਡੋਲ ਕਿਤੇ ਹੋਰ ਪਈ ਸੀ।
ਜੇ ਉਹ ਟੇਬਲ ਤੇ ਰੱਖ ਕੇ ਜਾਂਦੀ ਤਾਂ ਵਾਪਸ ਆਉਂਦੀ ਨੂੰ ਡੋਲ ਕੁਰਸੀ ਤੇ ਪਈ ਹੁੰਦੀ, ਜੇ ਉਹ ਕੁਰਸੀ ਤੇ ਰੱਖ ਕੇ ਜਾਂਦੀ ਤਾਂ ਬੈੱਡ ਤੇ ਪਈ ਹੁੰਦੀ। ਇਸ ਸਭ ਕੁਝ ਹੋਣ ਤੋਂ ਬਾਅਦ ਵੀ ਡੋਨਾ ਨੂੰ ਉਹ ਡੋਲ ਬਹੁਤ ਪਸੰਦ ਸੀ। ਉਹਨੇ ਆਪਣੀ ਰੂਮਮੇਟ ਕੁੜੀਆਂ ਨਾਲ ਗੱਲ ਕੀਤੀ। ਇੱਕ ਕੁੜੀ ਜਿਸ ਦਾ ਨਾਂ ਲੂ ਸੀ, ਉਹਨੂੰ ਸ਼ੁਰੂ ਤੋਂ ਹੀ ਇਹ ਡੋਲ ਪਸੰਦ ਨਹੀਂ ਸੀ। ਉਹਨੂੰ ਇਸ ਤੋਂ ਡਰ ਲੱਗਦਾ ਸੀ ਤੇ ਉਹਨੇ ਡੋਨਾ ਨੂੰ ਕਈ ਵਾਰ ਕਿਹਾ ਸੀ ਕਿ ਇਸ ਡੋਲ ਨੂੰ ਜਾਂ ਤਾਂ ਆਪਣੇ ਘਰ ਰੱਖ ਕੇ ਆ ਤੇ ਜਾਂ ਬਾਹਰ ਸਿੱਟ ਦੇ। ਇਹ ਸਭ ਕੁਝ ਦੇ ਚੱਲਦਿਆਂ ਡੋਨਾ ਉਸ ਡੋਲ ਨੂੰ ਆਪਣੇ ਨਾਲ ਰੱਖਦੀ ਸੀ। ਪਰ ਹੈਰਾਨੀ ਉਦੋਂ ਹੋਈ ਜਦੋਂ ਡੋਨਾ ਨੂੰ ਲੱਗਿਆ ਕਿ ਇਹ ਡੋਲ ਦੇ ਅੰਦਰ ਕੁਝ ਹੈ ਤੇ ਇਹ ਆਪਣੇ ਆਪ ਮੂਵਮੈਂਟ ਕਰਦੀ ਆ। ਇਹ ਗੱਲ ਪਰਖਣ ਵਾਸਤੇ ਡੋਨਾ ਅਗਲੇ ਦਿਨ ਜਦੋਂ ਕਾਲਜ ਜਾਣ ਲੱਗੀ ਤਾਂ ਡੋਲ ਨੂੰ ਅੰਦਰ ਰੱਖ ਕੇ ਕਮਰੇ ਨੂੰ ਲੌਕ ਲਾ ਦਿੱਤਾ। ਜਦੋਂ ਵਾਪਸ ਆਈ ਤਾਂ ਵੇਖਿਆ ਕਿ ਡੋਲ ਕਮਰੇ ਤੋਂ ਬਾਹਰ ਪਈ ਸੀ। ਇੱਕ ਮਹੀਨੇ ਬਾਅਦ ਕੁਝ ਹੈਰਾਨ ਕਰਨ ਵਾਲੀ ਘਟਨਾ ਵਾਪਰੀ। ਡੋਨਾ ਤੇ ਉਸ ਦੀਆਂ ਸਹੇਲੀਆਂ ਜਦੋਂ ਕਾਲਜ ਤੋਂ ਹੋਸਟਲ ਆਈਆਂ ਤਾਂ ਉਹਨਾਂ ਨੇ ਚਮੜੇ ਦੇ ਟੁਕੜੇ ਤੇ ਹੈਲਪ ਮੀ ਲਿਖਿਆ ਵੇਖਿਆ। ਹੈਂਡਰਾਈਟਿੰਗ ਤੋਂ ਪਤਾ ਲੱਗਦਾ ਸੀ ਜਿਵੇਂ ਇਹ ਛੋਟੇ ਬੱਚੇ ਨੇ ਲਿਖਿਆ ਹੋਵੇ। ਉਸ ਕਮਰੇ ਵਿੱਚ ਕੋਈ ਵੀ ਚਮੜੇ ਦੀ ਕੋਈ ਚੀਜ਼ ਵੀ ਨਹੀਂ ਸੀ ਵਰਤਦਾ। ਉਸ ਤੋਂ ਬਾਅਦ ਉਹਨਾਂ ਨੂੰ ਕਈ ਵਾਰ ਉਸ ਕਮਰੇ ਵਿੱਚ ਚਮੜੇ ਦੇ ਟੁਕੜੇ ਮਿਲੇ ਜਿਨ੍ਹਾਂ ਤੇ ਹੈਲਪ ਮੀ ਲਿਖਿਆ ਹੁੰਦਾ। ਹੁਣ ਡੋਨਾ ਨੂੰ ਵੀ ਡਰ ਲੱਗਣ ਲੱਗਿਆ। ਕਿਸੇ ਨੂੰ ਵੀ ਸਮਝ ਨਹੀਂ ਸੀ ਆ ਰਹੀ ਕਿ ਇਹ ਹੋ ਕੀ ਰਿਹਾ। ਫਿਰ ਇੱਕ ਦਿਨ ਜਦੋਂ ਉਹ ਹੋਸਟਲ ਦੇ ਕਮਰੇ ਵਿੱਚ ਆਈਆਂ ਤਾਂ ਵੇਖਿਆ ਕਿ ਡੋਲ ਦੀ ਛਾਤੀ ਤੇ ਢੂਈ ਤੇ ਖੂਨ ਦੇ ਨਿਸ਼ਾਨ ਲੱਗੇ ਹੋਏ ਆ। ਪਹਿਲਾਂ ਤਾਂ ਉਹਨਾਂ ਨੇ ਸਮਝਿਆ ਕਿ ਇਹ ਰੰਗ ਦੇ ਨਿਸ਼ਾਨ ਹੋ ਸਕਦੇ ਆ, ਪਰ ਮੈਡੀਕਲ ਦੀਆਂ ਸਟੂਡੈਂਟ ਹੋਣ ਕਰਕੇ ਉਹ ਸਮਝ ਗਈਆਂ ਕਿ ਇਹ ਖੂਨ ਦੇ ਨਿਸ਼ਾਨ ਆ। ਫਿਰ ਇੱਕ ਦਿਨ ਕਮਰੇ ਵਿੱਚੋਂ ਚੀਕਾਂ ਦੀ ਆਵਾਜ਼ ਆਈ। ਡੋਨਾ ਦੀ ਰੂਮਮੇਟ ਕੁੜੀ ਲੂ ਭੱਜ ਕੇ ਕਮਰੇ ਅੰਦਰ ਜਾਂਦੀ ਆ ਤੇ ਹੁਣ ਲੂ ਦੀਆਂ ਚੀਕਾਂ ਦੀ ਆਵਾਜ਼ ਆਈ। ਜਦੋਂ ਦੇਖਿਆ ਤਾਂ ਲੂ ਦੇ ਸਰੀਰ ਤੇ ਜ਼ਖਮਾਂ ਦੇ ਕਈ ਨਿਸ਼ਾਨ ਸੀ ਤੇ ਉਹ ਬੇਹੋਸ਼ ਪਈ ਸੀ। ਜਦੋਂ ਹੋਸ਼ ਆਈ ਤਾਂ ਉਹਨੇ ਦੱਸਿਆ ਕਿ ਇਸ ਡੋਲ ਨੇ ਮੇਰੇ ਤੇ ਹਮਲਾ ਕੀਤਾ। ਸਿਰਫ 2 ਦਿਨਾਂ ਬਾਅਦ ਹੀ ਉਹਦੇ ਸਾਰੇ ਜ਼ਖਮ ਠੀਕ ਹੋ ਗਏ, ਪਰ ਡਰ ਉਹਦੇ ਦਿਮਾਗ ਵਿੱਚ ਬੈਠ ਗਿਆ। ਹੁਣ ਡੋਨਾ ਚਰਚ ਦੇ ਫਾਦਰ ਕੋਲ ਜਾਂਦੀ ਆ ਤੇ ਸਾਰੀ ਗੱਲਬਾਤ ਦੱਸਦੀ ਆ, ਤਾਂ ਫਾਦਰ ਨੂੰ ਵੀ ਲੱਗਿਆ ਕਿ ਇਸ ਡੋਲ ਵਿੱਚ ਜ਼ਰੂਰ ਕੁਝ ਨਾ ਕੁਝ ਹੈ, ਤਾਂ ਉਹ ਡੋਨਾ ਨੂੰ ਸੀਨੀਅਰ ਫਾਦਰ ਕੋਲ ਭੇਜ ਦਿੰਦਾ। ਸੀਨੀਅਰ ਫਾਦਰ ਨੇ ਸਾਰੀ ਗੱਲਬਾਤ ਸੁਣੀ ਤੇ ਕਿਹਾ ਕਿ ਇਹ ਪੈਰਾਨਾਰਮਲ ਐਕਸਪਰਟ ਦਾ ਕੇਸ ਬਣਦਾ। ਐਡਵਨ ਲੌਰਨ ਤੇ ਲੌਰਨ ਵਾਰਨ ਦੋਨੋਂ ਹਸਬੈਂਡ ਵਾਈਫ ਸੀ। ਅਮਰੀਕਾ ਵਿੱਚ ਇਸ ਤਰ੍ਹਾਂ ਦੇ ਕੇਸਾਂ ਵਿੱਚ ਇਹ ਦੋਨੋਂ ਜੀ ਬਹੁਤ ਮਸ਼ਹੂਰ ਸੀ। ਸੀਨੀਅਰ ਫਾਦਰ ਡੋਨਾ ਨੂੰ ਉਹਨਾਂ ਕੋਲ ਭੇਜਦਾ। ਉਹ ਦੋਨੋਂ ਹੋਸਟਲ ਦੇ ਕਮਰੇ ਵਿੱਚ ਆਉਂਦੇ ਆ ਤੇ ਆਖਦੇ ਆ ਕਿ ਅਸੀਂ ਇਸ ਡੋਲ ਨੂੰ ਇੱਕ ਹਫ਼ਤਾ ਆਪਣੇ ਕੋਲ ਰੱਖਾਂਗੇ, ਇਹਦੀ ਹਰ ਐਕਟੀਵਿਟੀ ਚੈੱਕ ਕਰਾਂਗੇ ਕਿ ਇਹ ਕਿਸ ਤਰ੍ਹਾਂ ਦੀ ਮੂਵਮੈਂਟ ਕਰਦੀ ਆ। ਇੱਕ ਹਫ਼ਤੇ ਬਾਅਦ ਉਹ ਦੱਸਦੇ ਆ ਕਿ ਇਸ ਡੋਲ ਵਿੱਚ ਕੋਈ ਆਤਮਾ ਰਹਿੰਦੀ ਆ ਤੇ ਉਹ ਆਤਮਾ ਇਨਸਾਨੀ ਸਰੀਰ ਭਾਲਦੀ ਆ। ਡੋਨਾ ਉਸ ਨੂੰ ਸਭ ਤੋਂ ਜ਼ਿਆਦਾ ਪਸੰਦ ਕਰਦੀ ਆ ਤੇ ਉਹ ਡੋਨਾ ਦੇ ਸਰੀਰ ਵਿੱਚ ਕਦੇ ਵੀ ਆ ਸਕਦੀ ਆ। ਇਹ ਡੋਲ ਆਈ ਹੀ ਇਸ ਕਰਕੇ ਆ, ਇਸ ਵਿੱਚ ਬਹੁਤ ਨੁਕਸਾਨ ਹੋ ਸਕਦਾ। ਅਸੀਂ ਇਸ ਡੋਲ ਨੂੰ ਆਪਣੇ ਨਾਲ ਲੈ ਕੇ ਜਾਵਾਂਗੇ।
ਫਾਦਰ ਨਾਲ ਗੱਲ ਕਰਕੇ ਇਸ ਤੇ ਹੋਰ ਰਿਸਰਚ ਕਰਾਂਗੇ। ਤੇ ਉਹ ਦੋਨੋਂ ਐਕਸਪਰਟ ਡੋਲ ਨੂੰ ਕਾਰ ਵਿੱਚ ਰੱਖ ਕੇ ਲੈ ਜਾਂਦੇ ਆ। ਥੋੜੀ ਦੂਰ ਜਾ ਕੇ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ, ਪਰ ਉਹ ਦੋਵੇਂ ਬਚ ਜਾਂਦੇ ਆ ਕਿਉਂਕਿ ਗੱਡੀ ਜ਼ਿਆਦਾ ਤੇਜ਼ ਨਹੀਂ ਸੀ। ਕਿਵੇਂ ਨਾ ਕਿਵੇਂ ਕਰਕੇ ਉਹ ਡੋਲ ਨੂੰ ਲੈ ਕੇ ਆਪਣੇ ਦਫ਼ਤਰ ਪਹੁੰਚਦੇ ਆ। ਡੋਲ ਨੂੰ ਦਫ਼ਤਰ ਵਿੱਚ ਰੱਖ ਦਿੰਦੇ ਆ ਤੇ ਅਗਲੇ ਦਿਨ ਦੇਖਦੇ ਆ ਤਾਂ ਡੋਲ ਹੋਰ ਜਗ੍ਹਾ ਤੇ ਪਈ ਸੀ। ਕਈ ਧਾਰਮਿਕ ਲੋਕਾਂ ਤੇ ਪੈਰਾਨਾਰਮਲ ਐਕਸਪਰਟਸ ਦੀ ਬਹੁਤ ਜ਼ਿਆਦਾ ਬਹਿਸ ਹੋਣ ਮਗਰੋਂ ਇਹ ਫੈਸਲਾ ਹੋਇਆ ਕਿ ਇਸ ਨੂੰ ਖੁੱਲਿਆ ਨਹੀਂ ਰੱਖਣਾ ਚਾਹੀਦਾ। ਤਾਂ ਉਹਨਾਂ ਨੇ ਜੰਤਰ ਮੰਤਰ, ਪਾਠ ਪੂਜਾ ਜੋ ਵੀ ਉਹਨਾਂ ਦਾ ਹੁੰਦਾ ਤੇ ਪਵਿੱਤਰ ਜਲ ਛਿੜਕ ਕੇ ਸ਼ੀਸ਼ੇ ਦੇ ਸ਼ੋਕੇਸ ਵਿੱਚ ਬੰਦ ਕਰਕੇ ਆਪਣੇ ਮਿਊਜ਼ੀਅਮ ਵਿੱਚ ਰੱਖ ਲਿਆ। ਉਸ ਤੋਂ ਬਾਅਦ ਵੀ ਇੱਕ ਘਟਨਾ ਵਾਪਰੀ। ਇੱਕ ਮੁੰਡਾ ਮੋਟਰਸਾਈਕਲ ਤੇ ਆਪਣੀ ਗਰਲਫ੍ਰੈਂਡ ਨਾਲ ਉਸ ਮਿਊਜ਼ੀਅਮ ਵਿੱਚ ਆਇਆ ਤਾਂ ਡੋਲ ਦੇ ਸਾਹਮਣੇ ਖੜ ਕੇ ਉਸ ਮੁੰਡੇ ਨੇ ਕਿਹਾ, ਤੂੰ ਲੂ ਤੇ ਹਮਲਾ ਕੀਤਾ, ਜੇ ਤੇਰੇ ਵਿੱਚ ਇੰਨੀ ਤਾਕਤ ਆ ਤਾਂ ਮੇਰਾ ਕੁਝ ਵਿਗਾੜ ਕੇ ਦਿਖਾ। ਜਦੋਂ ਉਹ ਵਾਪਸ ਜਾਣ ਲੱਗੇ ਤਾਂ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ, ਮੁੰਡੇ ਦੀ ਮੌਤ ਹੋ ਗਈ ਤੇ ਕੁੜੀ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ। ਜਦੋਂ ਕੁੜੀ ਠੀਕ ਹੋ ਗਈ ਤਾਂ ਉਹਨੇ ਦੱਸਿਆ ਕਿ ਮੁੰਡੇ ਨੇ ਡੋਲ ਦਾ ਮਜ਼ਾਕ ਉਡਾਇਆ ਸੀ। ਉਸ ਦਿਨ ਤੋਂ ਲੈ ਕੇ ਅੱਜ ਤੱਕ ਉਹ ਡੋਲ ਅਮਰੀਕਾ ਦੇ ਵਾਰਨ occulte museum ਵਿੱਚ ਸ਼ੀਸ਼ੇ ਦੇ ਸ਼ੋਕੇਸ ਵਿੱਚ ਰੱਖੀ ਹੋਈ ਆ। ਤਾਂ ਉਸ ਉੱਤੇ ਲਿਖਿਆ ਹੋਇਆ, ਨਾ ਤਾਂ ਇਸ ਦੇ ਕਿਸੇ ਨੇ ਨੇੜੇ ਜਾਣਾ ਤੇ ਨਾ ਹੀ ਕਿਸੇ ਨੇ ਇਸ ਨੂੰ ਬਾਹਰ ਕੱਢਣਾ। ਦੋਸਤੋ, ਇਹ ਸੀ ਐਨਾਬੇਲ ਡੋਲ ਬਾਰੇ ਕੁਝ ਜਾਣਕਾਰੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਜੇ ਤੁਸੀਂ ਇਹ ਵੀਡੀਓ Facebook ਤੇ ਵੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਓ। ਜੇ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਆ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।